ਕੋਜ ਇੱਕ ਲਫਾਫੇ ਐਸੀ ਉਸ ڈاک ਦੇ ਵਿੱਚ ਜਦੋਂ ਮੈਂ ਖੋਲੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ। ਉਹਨਾਂ ਪੱਤਰਾਂ ਦੇ ਵਿੱਚ ਇਹੋ ਜੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ ਪੜੀ ਨਹੀਂ ਸੀ ਜਾ ਸਕਦੀ। ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਢ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਬਨਾਸ਼ ਨਹੀਂ ਹੁੰਦਾ, ਬਲਕਿ ਸਰਬਨਾਸ਼ ਉਹਦੀਆਂ نسلਾਂ ਤੱਕ ਚਲਾ ਜਾਂਦਾ ਹੈ। ਸਾਤ ਸੰਗਤ ਜੀ ਸਿੱਖ ਪੰਥ ਦੇ ਜਿਹੜੇ ਤਖਤ ਹੈ ਇਹ ਗੁਰਦੁਆਰੇ ਨਹੀਂ ਹੈ ਇਹ ਇਮਾਰਤਾਂ ਨਹੀਂ ਹੈ ਇਹ ਸਿੱਖ ਪੰਥ ਦਾ ਸੱਚਾ ਤੇ ਸੁੱਚਾ ਸੰਕਲਪ ਹੈ ਜੋ ਸਾਡੇ ਤਖਤ ਸਾਹਿਬ ਹੈ ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਕੇਵਲ ਸਿੱਖ ਪੰਥ ਅਧਿਆਤਮ ਦੀ ਰੋਹਾਨੀਅਤ ਦੀ ਸਿੱਖਿਆ ਨਹੀਂ ਲੈਂਦਾ ਸੇਧ ਨਹੀਂ ਲੈਂਦਾ ਬਲਕਿ ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਰਾਜਨੀਤਿਕ ਸੇਧ ਵੀ ਲੈਂਦਾ ਸਮਾਜਿਕ ਸੇਧ ਵੀ ਲੈਂਦਾ ਹੈ ਔਰ ਆਰਥਿਕ ਸੇਧ ਵੀ ਲੈਂਦਾ ਹੈ ਜਦੋਂ-ਜਦੋਂ ਪੰਥ ਦੇ ਉੱਤੇ ਵਿਕਟ ਸਮਾਂ ਆਇਆ 18ਵੀਂ ਸਦੀ ਦਾ ਇਤਿਹਾਸ ਪੜ ਕੇ ਦੇਖ ਲਓ ਤਖਤ ਸਾਹਿਬ ਨੇ ਹਮੇਸ਼ਾ ਪੰਥ ਦੀ ਅਗਵਾਈ ਕੀਤੀ ਹੈ ਔਰ ਆਪਣੀ ਅਹਿਮ ਭੂਮਿਕਾ ਨਿਭਾਈ ਹੈ ਬਣਦਾ ਯੋਗਦਾਨ ਪਾਇਆ ਹੈ ਇਹ ਐਸਾ ਸੰਕਲਪ ਦਿੱਤਾ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੇਰੀ ਬੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਕੀ ਤਖਤ ਇਹ ਐਸੇ ਮਹਾਨ ਤਖਤ ਸਾਜੇ ਹੈ ਜਿਨ੍ਹਾਂ ਤੋਂ ਵਕਤ ਦੀਆਂ ਹਕੂਮਤਾਂ ਵੀ ਭੇਖ ਖਾਂਦੀਆਂ ਰਹੀਆਂ ਚਾਹੇ ਉਹ ਮੁਗਲਾਂ ਦੀ ਹਕੂਮਤ ਸੀ ਚਾਹੇ ਉਹ ਅੰਗਰੇਜ਼ਾਂ ਦੀ ਹਕੂਮਤ ਸੀ ਤੇ ਚਾਹੇ ਉਹ ਵਕਤੀ ਹਕੂਮਤਾਂ ਨੇ ਇਹਨਾਂ ਨੂੰ ਜੇ ਭਾਏ ਲੱਗਦਾ ਤਾਂ ਸਿੱਖ ਪੰਥ ਦੇ ਇਹਨਾਂ ਤਖਤਾਂ ਤੋਂ ਲੱਗਦਾ ਹੈ ਔਰ ਸਿੱਖ ਪੰਥ ਔਰ ਸਿੱਖ ਪੰਥ ਕਦੇ ਵੀ ਇਨਾ ਤਖਤਾਂ ਤੋਂ ਮੁੱਖ ਨਹੀਂ ਮੋੜਦਾ ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ ਤਖਤ ਵੱਲ ਕੰਡ ਕਰਦਾ ਹੈ ਪਿੱਠ ਕਰਦਾ ਹੈ ਕੇਵਲ ਉਸ ਦਾ ਹੀ ਸਰਬਨਾਸ਼ ਨਹੀਂ ਹੁੰਦਾ ਬਲਕਿ ਸਰਬਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ ਔਰ ਜੇ ਕਿਤੇ ਸਾਡੇ ਵਰਗੇ ਤਖਾ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਆ ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀ ਆਂਦਾ ਹੁੰਦਾ ਹੈ ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ 30 ਅਕਤੂਬਰ 2018 ਨੂੰ ਮੈਂ ਬਤੌਰ ਸ੍ਰੀ ਅਕਾਲ ਤਖਤ ਸਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ ਸੰਤ ਮਹਾਪੁਰਖ ਬੈਠੇ ਨੇ ਬਹੁਤ ਸਾਰੇ ਜਿਨ੍ਹਾਂ ਨੇ ਉਸ ਵੇਲੇ ਸ੍ਰੀ ਅਕਾਲ ਤਖਤ ਸਹਿਬ ਤੇ ਪਹੁੰਚ ਕੇ ਦਸਤਾਰਾਂ ਦੇ ਨਾਲ ਸਨਮਾਨ ਦਿੱਤਾ ਇੱਕ ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ ਤੇ 2-3 ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ ਤੇ ਜਦੋਂ ਉਹ ਡਾਕ ਖੋਲਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ ਜਿੰਨੇ ਪੱਥਰ ਸੀ ਉਹਨਾਂ ਪੱਤਰਾਂ ਦੇ ਵਿੱਚ ਇਹੋ ਜੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ ਪੜ ਹੀ ਨਹੀਂ ਸੀ ਜਾ ਸਕਦੀ ਔਰ ਸਾਧ ਸੰਗਤ ਜੀ ਇਹ ਹਕੀਕਤ ਆ ਮੈਂ ਦੱਸਣਾ ਚਾਹੁੰਦਾ ਕੁੱਝ ਇੱਕ ਲਫਾਫੇ ਐਸੇ ਸੀ ਉਸ ਡਾਕ ਦੇ ਵਿੱਚ ਜਦੋਂ ਮੈਂ ਖੋਲੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ ਮਨ ਬੜਾ ਪਰੇਸ਼ਾਨ ਹੋਇਆ ਉਸੇ ਵੇਲੇ ਉਹ ਚੂੜੀਆਂ ਆਪਣੀ ਝੋਲੀ ਚ ਪਾਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਗੋਲਕ ਦੇ ਉੱਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੱਚੇ ਪਾਤਸ਼ਾਹ ਆ ਭੇਜਿਆ ਇਸ ਆਇਆ ਕੀ ਕਰੀਏ ਇਹਦਾ ਅੱਜ ਜੇ ਮਾਨ ਜੋਗ ਸਿੰਘ ਸਾਹਿਬ ਗਿਆਨੀ ਕੋਲਵੰਦ ਸਿੰਘ ਜੀ ਦਾ ਸਨਮਾਨ ਹੋ ਰਿਹਾ ਤੇ ਇਹ ਇਹਨਾਂ ਦਾ ਸਨਮਾਨ ਨਹੀਂ ਹੈ ਇਹ ਤਖਤ ਦਾ ਸਨਮਾਨ ਹੈ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ ਜਥੇਦਾਰ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਨਮਾਨ ਹੈ ਤੇ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ ਇਹ ਕੀ ਦਾ ਅਪਮਾਨ ਹੈ ਮੈਂ ਪੰਥ ਤੋਂ ਪੁੱਛਣਾ ਚਾਹੁੰਦਾ ਇਹ ਕੀ ਦਾ ਅਪਮਾਨ ਹੈ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ ਮਾਨਜੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਬੈਠੇ ਨੇ ਪਿਛਲੇ ਦਿਨੀ ਇਹਨਾਂ ਦਾ ਫੋਨ ਆਇਆ ਬੜੇ ਭਾਵਕ ਕੀ ਹੋ ਰਿਹਾ ਪੰਥ ਦੇ ਵਿੱਚ ਸਿੰਘ ਸਾਹਿਬ ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ ਮੈਂ ਇਹਨਾਂ ਨੂੰ ਕਿਹਾ ਸਿੰਘ ਸਾਹਿਬ ਹੌਸਲਾ ਰੱਖੋ ਤਖਤ ਦੇ ਸੇਵਾਦਾਰ ਆ ਸਨਮਾਨ ਵੀ ਗੁਰੂ ਦਾ ਔਰ ਜੇ ਸਾਡੇ ਨਾਲ ਬੁਰਾ ਹੋ ਰਿਹਾ ਤੇ ਇਹ ਵੀ ਗੁਰੂ ਗੁਰੂ ਜਾਣੇਗਾ ਗੁਰੂ ਪਾਤਸ਼ਾਹ ਜਾਣੇਗਾ ਆ ਤੁਹਾਡੇ ਲੱਗ ਗਈ ਹੈ ਭਗਤ ਨਾਮਦੇਵ ਜੀ ਦਾ ਸਥਾਨ ਤੁਸੀਂ ਇਤਿਹਾਸ ਪੜਦੇ ਹੋ ਭਗਤ ਨਾਮਦੇਵ ਜੀ ਇੱਕ ਦਿਨ ਵਜ਼ਦ ਵਿੱਚ ਆਏ ਮੰਦਿਰ ਚ ਚਲੇ ਗਏ ਤੇ ਮੰਦਿਰ ਦੇ ਪੰਡਿਆਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ ਗਾਲਾਂ ਵੀ ਕੱਢੀਆਂ ਆਉਣੀਆਂ ਤੇ ਭਗਤ ਨਾਮਦੇਵ ਜੀ ਮੰਦਿਰ ਦੇ ਪਿਛਲੇ ਪਾਸੇ ਆ ਕੇ ਬਹਿ ਗਏ ਤੇ ਉਹ ਆਕਾਲ ਪੁਰਖ ਨੂੰ ਕਹਿੰਦੇ ਆ ਕਿ ਹੇ ਆਕਾਲ ਪੁਰਖ ਇਹ ਪੰਡਿਆ ਮੋਕਉ ਢੇਡ ਕਹਿਤ ਤੇਰੀ ਪਹਿਚ ਪਛਾਉਟੀ ਹੋਇਲਾ ਹੇ ਆਕਾਲ ਪੁਰਖ ਇਹ ਪੰਡਤ ਮੈਨੂੰ ਢੇਡ ਕਹਿੰਦਾ ਪਰ ਥੋੜੇ ਚਿਰ ਬਾਅਦ ਕਹਿੰਦੇ ਹੇ ਅਕਾਲਪੁਰਖ ਇਹ ਮੈਨੂੰ ਥੋੜੀ ਕਹਿੰਦਾ ਕਿਉਂ ਕਿ ਨਾਮੇ ਨਾਰਾਇਣ ਨਾਹੀ ਪਿਹੇਦ ਇਹ ਤੈਨੂੰ ਕਹਿੰਦਾ ਤੂੰ ਜਾਣ ਤੇ ਪੰਡਤ ਜਾਣਨ ਤੇ ਫਿਰ ਸਾਰੇ ਬੈਠੇ ਆ ਇਤਿਹਾਸ ਪੜ੍ਹਦੇ ਆ ਕਿ ਮੰਦਰ ਜਿਹੜਾ ਸੀ ਉਹ ਘੁੰਮ ਕੇ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ ਇਸ ਕਰਕੇ ਸਾਧ ਸੰਗਤ ਜੀ ਤਖਤਾਂ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਅਸੀਂ ਸੰਤ ਮਹਾਪੁਰਸ਼ ਵੱਡੀ ਗਿਣਤੀ ਚ ਇੱਥੇ ਹਾਜ਼ਰ ਹੋਏ ਆਂ ਸਤਖਤਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ ਤਖਤ ਦੇ ਤਹਿਲੂਕਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ ਇਹ ਸਾਡਾ ਫਰਜ਼ ਹੈ ਔਰ ਉਸ ਫਰਜ਼ ਦੀ ਪੂਰਤੀ ਕਰਨ ਵਾਸਤੇ ਅੱਜ ਅਸੀਂ ਸਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਆਏ ਆਂ ਮਾਨਯੋਗ ਸਿੰਘ ਸਾਹਿਬ ਜੀ ਦਾ ਸਨਮਾਨ ਕਰਨ ਵਾਸਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੇਰੇ ਸਾਥੀ ਸਿੰਘ ਸਾਹਿਬਾਨ ਬੈਠੇ ਨੇ ਬੜਾ ਪਿਆਰ ਹੈ ਸਾਡੇ ਚ ਮੈਨੂੰ ਮਾਣ ਹੈ ਕਿ ਸਾਡੇ ਪੰਜਾਂ 'ਚ ਬਹੁਤ ਪਿਆਰ ਹੈ ਕੋਈ ਯੂਨੀਅਨ ਆਖੇ ਕੋਈ ਕੋਸ਼ ਆਖੇ ਸਾਰੇ ਪੰਜਾਂ 'ਚ ਬਹੁਤ ਪਿਆਰ ਹੈ ਔਰ ਅਕਾਲ ਪੁਰਖੇ ਅਗੇ ਅਰਦਾਸ ਹੈ ਕਿ ਗੁਰੂ ਕੇ ਤਖਤਾਂ ਦੇ ਟਹਿਲੂਆਂ 'ਚ ਪਿਆਰ ਜਿਹੜਾ ਹੈ ਉਹ ਬਣਿਆ ਰਹਿਣਾ ਚਾਹੀਦਾ